ਤਾਂ ਦੋਸਤੋ, ਅੱਜ ਤੁਹਾਨੂੰ ਇੱਕ ਆਗਿਆਕਾਰੀ ਪੁੱਤਰ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ। ਸ਼ਰਵਣ ਕੁਮਾਰ ਇੱਕ ਛੋਟਾ ਜਿਹਾ ਮੁੰਡਾ ਸੀ, ਜਿਸ ਦੇ ਮਾਪੇ ਅੰਨੇ ਸਨ ਅਤੇ ਛੋਟੇ ਹੁੰਦੇ ਤੋਂ ਹੀ ਆਪਣੇ ਮਾਤਾ-ਪਿਤਾ ਦੀ ਹਰ ਇੱਕ ਆਗਿਆ ਦੀ ਪਾਲਣਾ ਕਰਦਾ ਸੀ। ਅਤੇ ਉਹ ਜਦੋਂ ਵੱਡਾ ਹੋਇਆ, ਉਸਦੇ ਮਾਪਿਆਂ ਨੇ ਆਪਣੇ ਪੁੱਤਰ ਕੋਲੋਂ ਇੱਕ ਇੱਛਾ ਪ੍ਰਗਟ ਕੀਤੀ ਕਿ ਉਹ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਹਨ। ਅਤੇ ਇਹ ਗੱਲ ਸੁਣ ਕੇ ਸ਼ਰਵਣ ਕੁਮਾਰ ਆਪਣੇ ਮਾਤਾ-ਪਿਤਾ ਲਈ ਕਾਵੜ ਬਣਾਉਣੀ ਸ਼ੁਰੂ ਕਰਦਾ ਹੈ ਅਤੇ ਜਦੋਂ ਉਸਦੀ ਕਾਵੜ ਬਣ ਜਾਂਦੀ ਹੈ, ਉਸ ਵਿੱਚ ਆਪਣੇ ਅੰਨੇ ਮਾਪਿਆਂ ਨੂੰ ਬਿਠਾ ਕੇ ਤੀਰਥ ਯਾਤਰਾ ਤੇ ਚਲਾ ਜਾਂਦਾ ਹੈ। ਇਸ ਦੌਰਾਨ ਉਹ ਕਈ ਜੰਗਲਾਂ ਵਿੱਚੋਂ ਨਿਕਲਦਾ ਹੈ। ਇਸ ਦੌਰਾਨ ਉਹ ਜਦੋਂ ਅਯੋਧਿਆ ਦੇ ਜੰਗਲਾਂ ਵਿੱਚ ਜਦੋਂ ਪਹੁੰਚਦਾ ਹੈ, ਉਸਦੇ ਮਾਪਿਆਂ ਨੂੰ ਪਿਆਸ ਲੱਗਦੀ ਹੈ ਅਤੇ ਉਹ ਘੜਾ ਲੈ ਕੇ ਇੱਕ ਨਦੀ ਦੇ ਕੰਢੇ ਜਾਂਦਾ ਹੈ ਅਤੇ ਕੰਢੇ ਜਦੋਂ ਪਹੁੰਚਦਾ ਹੈ, ਉਹ ਨਦੀ ਦੇ ਵਿੱਚੋਂ ਪਾਣੀ ਭਰਨਾ ਸ਼ੁਰੂ ਕਰਦਾ ਹੈ। ਇਸ ਦੌਰਾਨ ਇੱਕ ਉੱਡਦਾ ਹੋਇਆ ਤੀਰ ਉਸਦੀ ਛਾਤੀ ਵਿੱਚ ਆ ਵੱਜਦਾ ਹੈ ਅਤੇ ਉਸ ਦੌਰਾਨ ਅਯੋਧਿਆ ਦਾ ਰਾਜਾ ਦਸ਼ਰਥ ਸੀ ਅਤੇ ਉਹ ਸ਼ਿਕਾਰ ਤੇ ਨਿਕਲਿਆ ਹੋਇਆ ਸੀ ਅਤੇ ਉਸ ਨੂੰ ਲੱਗਦਾ ਹੈ ਕਿ ਇਹ ਤੀਰ ਕਿਸੇ ਜੰਗਲੀ ਜਾਨਵਰ ਦੇ ਲੱਗਿਆ ਹੈ ਅਤੇ ਇਸ ਦੌਰਾਨ ਉਹ ਇੱਕ ਹੋਰ ਤੀਰ ਛੱਡਦਾ ਹੈ, ਜੋ ਕਿ ਉਹ ਸ਼ਰਵਣ ਕੁਮਾਰ ਦੇ ਮੁੜ ਜਾ ਵੱਜਦਾ ਹੈ। ਇਸ ਦੌਰਾਨ ਉਹ ਆਵਾਜ਼ ਸੁਣ ਕੇ ਉਹਨੂੰ ਲੱਗਦਾ ਹੈ ਕਿਸੇ ਮਨੁੱਖ ਤੇ ਲੱਗ ਗਿਆ ਅਤੇ ਉਹ ਜਦੋਂ ਜਾ ਕੇ ਦੇਖਦਾ, ਉਹ ਸੱਚੀ ਇੱਕ ਮਨੁੱਖ ਤੇ ਤੀਰ ਵੱਜਿਆ ਹੁੰਦਾ ਹੈ ਅਤੇ ਉਸ ਦੌਰਾਨ ਉਹ ਉਸ ਮੁੰਡੇ ਨੂੰ ਆਪਣੀ ਗੋਦ ਵਿੱਚ ਬਿਠਾਉਂਦਾ ਹੈ ਅਤੇ ਉਹ ਕੁਰਲਾਉਂਦਾ ਹੋਇਆ ਇੱਛਾ ਪ੍ਰਗਟ ਕਰਦਾ ਹੈ ਕਿ ਉਸਦੇ ਅੰਨੇ ਮਾਪੇ ਜੋ ਕਿ ਜੰਗਲ ਵਿੱਚ ਬੈਠੇ ਹਨ ਅਤੇ ਉਸਦਾ ਇੰਤਜ਼ਾਰ ਕਰ ਰਹੇ ਹਨ, ਉਹਨਾਂ ਨੂੰ ਜਾ ਕੇ ਇਹ ਰਾਜਾ ਦਸ਼ਰਥ ਪਾਣੀ ਪਿਲਾ ਦੇਵੇ। ਅਤੇ ਉਸ ਦੌਰਾਨ ਜਦੋਂ ਉਹ ਕੁਰਲਾਉਂਦਾ ਹੋਇਆ ਮਰ ਜਾਂਦਾ ਹੈ ਅਤੇ ਉਸ ਤੋਂ ਬਾਅਦ ਰਾਜਾ ਦਸ਼ਰਥ ਉਸ ਪ੍ਰਾਣੀ ਦੀ ਆਖਰੀ ਇੱਛਾ ਪੂਰੀ ਕਰਨ ਲਈ ਉਸਦੇ ਅੰਨੇ ਮਾਪਿਆਂ ਕੋਲ ਜਦੋਂ ਜਾਂਦਾ ਹੈ, ਤਾਂ ਉਸਦੀ ਪੈਰਾਂ ਦੀ ਆਹਟ ਸੁਣ ਕੇ ਉਸਦੇ ਅੰਨੇ ਮਾਪੇ ਪੁੱਛਦੇ ਹਨ ਕਿ ਤੁਸੀਂ ਕੌਣ, ਸਾਡਾ ਮੁੰਡਾ ਕਿੱਥੇ ਹੈ? ਉਸ ਦੌਰਾਨ ਰਾਜਾ ਬੁਖਲਾਉਂਦਾ ਹੋਇਆ ਆਪਣੀ ਗਲਤੀ ਮੰਨਦਾ ਹੈ ਅਤੇ ਉਸ ਦੌਰਾਨ ਸ਼ਰਵਣ ਕੁਮਾਰ ਦੇ ਮਾਤਾ-ਪਿਤਾ ਇਹ ਗੱਲ ਸੁਣ ਕੇ ਆਪਣੇ ਪ੍ਰਾਣ ਤਿਆਗ ਦਿੰਦੇ ਹਨ ਅਤੇ ਰਾਜਾ ਦਸ਼ਰਥ ਨੂੰ ਸ਼ਰਾਪ ਦੇ ਜਾਂਦੇ ਹਨ ਕਿ ਤੂੰ ਵੀ ਸਾਡੇ ਵਾਂਗ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਤੜਪਦਾ ਹੋਇਆ ਮਰ ਜਾਵੇਂਗਾ।